Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਗਾਇਸ, I am ready ਤੇ ਮੰਮਾ ਜੀ ਇਧਰ ਆਪਣਾ ਕੰਮ ਕਰਦੇ ਪਏ ਆ,
हाँ, हेलो गाइस। गाइस, सवेरे सवेरे प्रेस करने का पड़ी।
मगर क्यों?
ਕਿਉਂਕਿ ਗਾਇਸ ਬ੍ਰੇਕਿੰਗ ਨਿਊਜ਼ ਮਿਲੀ ਆ ਕਿ ਅੱਜ ਨੌ ਵਜੇ ਲਾਈਟ ਜਾਣੀ ਆ ਤੇ ਦੋ ਵਜੇ ਆਉਣੀ ਆ।
क्या बात कर रहे हैं?
ਇਸ ਲਈ ਮੰਮਾ ਆਪਣਾ ਕੰਮ ਕਰਨਾ ਸਟਾਰਟ ਕਰ ਦਿੱਤਾ ਮੰਮਾ ਨੇ। ਮੰਮਾ ਕਹਿੰਦੇ ਪ੍ਰੈਸ ਤਾਂ ਕਰ ਲਵਾਂ, ਲਾਈਟ ਚਲੀ ਗਈ ਫਿਰ ਪ੍ਰੈਸ ਕਿੱਦਾਂ ਹੋਊਗਾ, ਗ੍ਰਾਹਕ ਗ੍ਰਾਹਕ ਨੂੰ ਕੱਪੜੇ ਦੇਣੇ ਆ। ਇਸ ਲਈ ਮੰਮਾ ਨੇ ਕੱਪੜੇ ਪ੍ਰੈਸ ਕਰਨੇ ਸ਼ੁਰੂ ਕਰ ਦਿੱਤੇ ਆ। ਤੇ ਹਨਾ ਉਹ ਕੀ ਕਹਿੰਦੇ ਹੁੰਦੇ ਆ, ਹਾਂ, ਪਾਪਾ ਐਕਟਿਵ ਪਾਪਾ ਐਕਟਿਵਾ ਕੱਢਣ ਲੱਗੇ ਆ, ਕਿਉਂਕਿ ਆਮ ਰੈਡੀ ਟਾਈਮ ਹੈ ਨਹੀਂ ਗਾ ਰੋਜ਼ ਦੀ ਤਰ੍ਹਾਂ। ਤੇ ਗਾਇਸ, ਮੈਂ ਚੱਲੀ ਹਾਂ ਸਕੂਲੇ, ਆਪਾਂ ਮਿਲਦੇ ਹਾਂ ਸਕੂਲ ਤੋਂ ਬਾਅਦ ਚ।
ਗਾਇਸ, ਪਾਪਾ ਨੇ ਨਾ ਸਵੇਰੇ ਨਾ ਨਿਊਜ਼ ਦੇਖੀ ਸੀਗੀ ਕਿ ਅੱਜ ਬਿਜਲੀ ਦਾ ਨਾ ਲੰਬਾ ਕੱਟ
क्या बोला तूने?
ਲੰਬਾ ਕੱਟ ਲੱਗਣਾ ਆ ਪੰਜ ਛੇ ਘੰਟੇ ਦਾ। ਤੇ ਮੰਮਾ ਨੇ ਨਾ ਅ, ਮੌਕਾ ਦੇ ਕੇ ਚੌਕਾ ਚੌਕਾ ਮਾਰ ਲਿਆ। ਮੰਮਾ ਨੇ ਨਾ ਅ, ਜਿਹੜਾ ਬਿਜਲੀ ਦੇ ਨਾਲ ਰਿਲੇਟਡ ਸੀ ਨਾ ਸਾਰੇ ਕੰਮ ਕਰ ਲਿਆ।
You very chalak, bro.
ਹੁਣ ਮੰਮਾ ਕਿਚਨ ਦਾ ਕੰਮ ਕਰਦੇ ਪਏ ਆ।
ਗਾਇਸ, ਅੱਜ ਮੈਂ ਬਣਾਉਣ ਲੱਗੀ ਆ ਆਲੂਆਂ ਦੀ ਸਬਜ਼ੀ, ਕਿਉਂਕਿ ਕੱਲ ਮੈਂ ਕਰੇਲੇ ਬਣਾਏ ਸੀ।
ਹੂੰ
ਮਨੀਸ਼ਾ ਕਰੇਲੇ ਖਾਂਦੀ ਨਹੀਂ, ਇਸ ਕਰਕੇ ਮੈਂ ਆਲੂ ਬਣਾਉਣ ਲੱਗੀ ਹਾਂ।
ਤੇ ਫਿਲਹਾਲ ਤਾਂ ਵੈਸੇ ਲਾਈਟ ਗਈ ਨਹੀਂ ਹੈਗੀ। ਉਹਨਾਂ ਨੇ ਕਿਹਾ ਸੀਗਾ ਕਿ ਨੌ ਵਜੇ ਤੋਂ ਦੋ ਵਜੇ ਤੱਕ ਜਾਊਗੀ, ਪਰ ਦਸ ਵੱਜ ਗਏ, ਦਸ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਹਜੇ ਤੱਕ ਲਾਈਟ ਗਈ ਨਹੀਂ ਹੈਗੀ। ਹੁਣ ਦੇਖਦੇ ਜਾਂਦੀ ਕਿ ਨਹੀਂ। ਵੈਸੇ ਤਾਂ ਨਹੀਂ ਜਾਵੇ। ਹਮ, ਰਾਤੀ ਵੀ ਚਲੀ ਗਈ ਸੀਗੀ, ਰਾਤੀ ਮੌਸਮ ਵੀ ਖਰਾਬ ਹੋ ਗਿਆ ਸੀ। ਕਿੰਡਾ ਕਿ ਨਾ ਪਈ।
ਗਾਇਸ, ਸਕੂਲੋਂ ਮੈਂ ਆਈ ਆ ਮਿਹਨਤ ਕਰਕੇ, ਛੇ ਘੰਟੇ ਬਹਿ ਕੇ।
ਸੋ ਹੂੰ
ਪਾਣੀ ਦੀ ਲੋੜ ਮੰਮਾ ਨੂੰ ਪੈ ਗਈ ਆ।
ਛੇ ਘੰਟੇ ਬਹਿ ਕੇ, ਗਾਇਸ ਗੌਰ ਕਰਿਓ, ਛੇ ਘੰਟੇ ਬਹਿ ਕੇ ਉਹਨਾਂ ਛੇ ਘੰਟਿਆਂ ਵਿੱਚ ਮੰਮਾ ਨੇ ਕਿੰਨਾ ਕੰਮ ਕੀਤਾ ਤੈਨੂੰ ਪਤਾ?
ਉਹ ਨਹੀਂ ਨਾ ਦੀਦਾ।
ਮੇਰੇ ਕਹਿਣ ਦਾ ਭਾਵ ਸੀਗਾ ਛੇ ਘੰਟੇ ਤੁਰੀ ਫਿਰ ਵੀ ਮੈਂ।
ਮੰਮਾ ਕਹਿੰਦੇ ਉਹ ਨਹੀਂ ਨਾ ਤੇ ਨਾਲ ਹੀ ਮੰਮਾ ਉਹ ਜਿਹੜੇ ਹੁੰਦੇ ਮੰਮਾ ਲੋਕ ਉਹਨਾਂ ਦੇ ਨਾਲ ਹੀ ਇਮੋਸ਼ਨਲ ਹੋ ਜਾ ਹੋ ਜਾ
ਨਹੀਂ ਜੀ, ਬਲੈਕਮੇਲ ਕਰਦੇ ਆ। ਅੱਛਾ, ਬੈਠੇ ਬੰਦੇ ਨੂੰ ਪਿਆਸ ਨਹੀਂ ਲੱਗਦੀ?
ਹੂੰ ਤੇਰੇ ਤਾਂ ਬੋਟਲ ਹੈਗੀ ਹੈ ਨਾ ਤੇਰੀ।
ਮੈਂ ਇੱਕ ਉੱਦਾਂ ਦੀ ਕੁੜੀ ਹਾਂ ਜਿਹੜੀ ਸਾਰੀ ਕਲਾਸ ਦਾ ਢਿੱਡ ਭਰਦੀ ਪਾਣੀ ਨਾਲ, ਫਿਰ ਉਸ ਬੋਤਲ 'ਚ ਕੀ ਬਚੂਗਾ ਦੱਸ?
ਹੂੰ ਤੂੰ ਆਪਣਾ ਢਿੱਡ ਭਰਿਆ ਕਰਨਾ।
ਆਪ ਵੀ ਪੀ ਲਓ, ਫਿਰ ਪਿਆਸ ਤਾਂ ਬਾਰ-ਬਾਰ ਲੱਗਦੀ ਹੈ ਨਾ।
It means ਤੇਰਾ ਘਰੋਂ ਪਾਣੀ ਲੈ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ ਨਾ।
ਲੈ, ਕਿਉਂ ਨਹੀਂ ਫਾਇਦਾ ਹੁੰਦਾ?
ਹੈ ਤੇ ਉੱਥੋਂ ਪਾਣੀ ਭਰਨਾ ਪੈਂਦਾ ਹੋਣਾ ਤੁਹਾਨੂੰ ਦੁਬਾਰਾ ਦੁਬਾਰਾ। ਗਾਇਸ, ਵੈਸੇ ਇਹ ਗੱਲ ਤਾਂ ਸੱਚੀ ਗੱਲ ਆ ਕਿ ਜਦੋਂ ਮੈਂ ਜਦੋਂ ਮੈਂ ਵੀ ਨਾ ਬੋਟਲ ਆਪਣੀ,
ਜਿੰਨਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ ਭਾਵੇਂ ਟੱਬ, ਭਾਵੇਂ ਹਜ਼ਾਰ ਲੀਟਰ ਦੀ ਟੈਂਕੀ ਲੈ ਜਾਓ, ਤਾਂ ਵੀ ਭਰਨਾ ਪੈਣਾ, ਉਹ ਟੈਂਕੀ ਵੀ ਭਰਨੀ ਪੈਣੀ ਹੈ।
ਸਹੀ ਗੱਲ ਆ, ਜਦੋਂ ਮੈਂ ਵੀ ਲੈ ਕੇ ਜਦੋਂ ਮੈਂ ਵੀ ਲੈ ਕੇ ਜਾਂਦੀ ਹੁੰਦੀ ਸੀ ਨਾ, ਉਦੋਂ ਮੇਰੇ ਨਾਲ ਵੀ ਇੱਦਾਂ ਹੁੰਦਾ ਸੀ। ਮੈਂ ਪੀਂਦੀ ਨਹੀਂ ਸੀ ਹੁੰਦੀ ਤੇ ਮੇਰੀ ਬੋਟਲ ਉੱਦੀ ਖਾਲੀ ਹੋ ਜਾਂਦੀ ਸੀ, because ਮੇਰੀਆਂ ਕਲਾਸਮੇਟਸ ਪੀ ਲੈਂਦੀਆਂ ਹੁੰਦੀਆਂ ਸੀ।
ਹੂੰ ਆਹੋ ਗਾਇਸ, ਅਸੀਂ ਭਾਵੇਂ ਸਾਡੀ ਕਲਾਸ ਇੱਦਾਂ ਦੀ ਇੰਨੀ ਭੁੱਖੀ ਪਾਣੀ ਦੇ ਪ੍ਰਤੀ, ਅਸੀਂ ਭਾਵੇਂ ਹਜ਼ਾਰ ਲੀਟਰ ਦੀ ਟੈਂਕੀ ਵੀ ਲਾ ਲਈਏ, ਉਹ ਵੀ ਭਰਨੀ ਪੈਣੀ ਸਾਨੂੰ।
ਜਾ ਮੰਮਾ ਨੂੰ ਪਾਣੀ ਲਿਆ ਦੇ, ਜਾ ਜਾ।
ਹਾਂ
ਜਾ ਘਰ ਭਲਾ ਹੋ ਭਲਾ।
ਕਰੋ ਫਿਰ ਮੇਰਾ ਭਲਾ, ਮੈਨੂੰ ਵੀ ਪਿਆਸ ਲੱਗੀ ਆ, ਤੁਹਾਡਾ ਵੀ ਹੋਊਗਾ।
ਮਦਦਗਾਰ ਮਿਲੂਗੇ ਮਿੱਠੇ ਮੇਵੇ। ਅੰਮਾ, ਕਿੱਦਾਂ ਹੁੰਦੀ ਮਿੱਠੇ ਮੇਵੇ ਵਾਲੀ? ਅੰਮਾ, ਮਿੱਠੇ ਮੇਵੇ ਵਾਲੀ ਕਿੱਦਾਂ ਹੁੰਦੀ?
ਮਿੱਠੇ ਮੈਂ ਕਿੱਦਾਂ?
No response.
ਕੌਣ ਕਰੂੰਗੀ?
No response from mom. ਬੇਇੱਜ਼ਤੀ, ਫੀਲਿੰਗ ਬੇਇੱਜ਼ਤੀ।
मजा आया।
ਦੇਖਿਆ, ਮੰਮਾ ਦੀ ਸਾਈਡ ਲੈਣਾ ਕੋਈ ਫਾਇਦਾ ਨਹੀਂ ਹੋਇਆ ਤੈਨੂੰ। ਮੇਰੀ ਸਾਈਡ ਲੈਂਦੀ, ਮੈਂ ਤੇਰੇ ਨਾਲ ਆਖਰੀ ਦਮ ਤੱਕ ਖੜੀ ਰਹਿੰਦੀ।
ਜਾ ਲਿਆ।
भाईजान, कुछ ज्यादा नहीं हो गया ये?
ਪਰ ਹੁਣ ਤੂੰ ਮੰਮਾ ਵੱਲ ਹੋ ਗਈ ਆ, ਜਾ।
ਕੀ ਮਤਲਬ?
ਚਪੇੜਾ ਖਾ ਮੰਮਾ ਦੀ। ਖਾ ਲਾ, ਜਾ ਜਾ। ਬੜੀ
ਇਹ ਪਾਣੀ ਲਿਆ ਘੁੱਟ।
ਗਾਇਸ, ਮਮਾ ਫੋਨ ਚਲਾ ਕੇ ਥੱਕ ਗਏ, ਪਾਣੀ ਮੰਗਦੇ ਪਏ ਮੇਰੇ ਤੋਂ। ਹਨਾ ਅੰਮਾ, ਪਿਆਸ ਲੱਗੀ ਹੋਣੀ ਸਟੇਟਸ ਦੇਖਦੇ ਦੇਖਦੇ। ਆਈ ਸ਼ਾਮ ਦੇ ਸਾਢੇ ਪੰਜ ਹੋ ਚੁੱਕੇ ਆ ਤੇ ਸਾਡੇ ਗੁਆਂਢ 'ਚ ਮਿਸਤਰੀ ਲੱਗਿਆ, ਜਿਹਦੀ ਵਜ੍ਹਾ ਨਾਲ ਉਹਨਾਂ ਦੀ ਮਸ਼ੀਨ ਦੀ ਆਵਾਜ਼ ਆਉਂਦੀ ਪਈ ਆ। ਤੇ ਹਨਾ ਗਾਇਸ, ਹੁਣੀ ਮੈਂ ਪਾਪਾ ਨੂੰ ਜਸਟ ਪੰਜ ਜਾਂ ਦਸ ਮਿੰਟ ਹੋਏ ਹੋਣੇ, ਮੁਸ਼ਕਿਲ ਨਾਲ ਪੰਜ ਦਸ ਮਿੰਟ ਹੋਏ ਹੋਣੇ ਆ, ਮੈਂ ਪਾਪਾ ਨੂੰ ਗਾਇਸ ਐਡਾ ਹੱਥ ਜਿੱਡਾ ਗਲਾਸ ਪਾਣੀ ਦਾ ਪਿਲਾਇਆ। ਤੇ ਹੁਣ ਮੈਂ ਹਨਾ ਆਪਣੀ ਵੀਡੀਓ ਦਿਖਾਈ ਇੱਕ ਐਡਿਟ ਕੀਤੀ, ਮੈਨੂੰ ਹੁਣ ਕਹਿੰਦੇ ਫੇਰ ਪਾਣੀ ਦੇ ਮੈਨੂੰ।
ਕਿਉਂ, ਪਾਣੀ ਪੀਣਾ ਨਹੀਂ? ਪਿਆਸ ਲੱਗੀ?
ਪਾਣੀ ਪੀਓ, ਪਰ ਇੰਨਾ ਜ਼ਿਆਦਾ ਪਾਣੀ, ਇੰਨੀ ਪਿਆਸ। ਗਾਇਸ ਗਾਇਸ ਮੋਨਾ ਡਾਕਟਰ ਨੇ ਕਿਹਾ ਹੱਲੇ ਨਾ ਦੇ ਕਿਡਨੀਆਂ ਤੇ ਅਸਰ ਪੈਂਦਾ।
ਇੰਨੀ ਛੇਤੀ ਪਾਣੀ ਨਹੀਂ ਪੀਣਾ ਚਾਹੀਦਾ ਇੰਨਾ।
ਮੋਨਾ ਬੈਦ ਨੇ ਕਿਹਾ। ਹਾਂ ਬਾਬਾ, ਵੈਸੇ ਇੰਨੀ ਛੇਤੀ ਪੀਣਾ ਨਹੀਂ ਚਾਹੀਦਾ। ਹੁਣੇ ਮੈਂ ਤੁਹਾਨੂੰ ਦਸ ਮਿੰਟ ਵੀ ਨਹੀਂ ਹੋਏ ਹੋਣੇ, ਇੱਕ ਗਲਾਸ ਪਾਣੀ ਦਾ ਦਿੱਤਾ ਤੇ ਹੁਣ ਕਹਿੰਦੇ ਮੈਨੂੰ ਇੱਕ ਗਲਾਸ ਫੇਰ ਦੇ। ਮੈਂ ਕਿਹਾ ਮਜ਼ਾਕ ਕਰਦੇ, ਕਹਿੰਦੇ ਸੱਚੀ ਚਾਹੀਦਾ ਮੈਨੂੰ।
ਚੱਲ ਰਹਿਣ ਦੇ ਫਿਰ।
ਹਜੇ ਨਹੀਂ, ਥੋੜਾ ਠਹਿਰ ਕੇ ਪੀ ਲਿਓ। ਓਕੇ ਗਾਇਸ, ਇੱਦਾਂ ਕੱਟ ਲਾਈ ਦੀ ਜੇ ਤੁਹਾਨੂੰ ਸੂਟ ਤੇ ਕੱਟ ਨਹੀਂ ਲਾਉਣੇ ਆਉਂਦੇ, ਹਨਾ ਪਾਪਾ?
ਹਾਂ, ਉਂਗਲ ਵੀ ਕੱਟ ਕੇ ਉਹ ਡਿੱਗਦੀ, ਪਤਾ ਨਹੀਂ ਲੱਗਦਾ।
ਹਾਂ ਗਾਇਸ, ਉਂਗਲੀ ਵੀ ਪਾਪਾ ਨੂੰ ਬਹੁਤ ਹਿਸਾਬ ਕਿਤਾਬ ਆ ਇਹਨੂੰ ਕੱਟਣ ਦਾ। ਸਾਰਿਆਂ ਨੂੰ ਨਹੀਂ ਕੱਟ ਲਾਉਣੇ ਆਉਂਦੇ, ਸਿਰਫ ਪਾਪਾ ਨੂੰ ਹੀ ਆਉਂਦੇ ਆ। ਮਤਲਬ ਹੋਰ ਕਿਸੇ ਨੂੰ ਜਿਹੜੇ ਅਸੀਂ ਕਹਿੰਦੇ ਹੁੰਦੇ ਲਾ ਦਿਆ ਕਰੋ ਕਦੇ ਕਿਸੇ ਨੂੰ ਜਦੋਂ ਮੁਸ਼ਕਿਲ ਹੁੰਦੀ ਆ, ਤੇ ਉਹਨਾਂ ਲਾਉਣੇ ਹੀ ਨਹੀਂ ਆਉਂਦੇ ਹੁੰਦੇ ਨਾ ਅੰਮਾ। ਕੱਟ ਕੱਟ ਲਾਉਣਾ ਬਹੁਤ ਮੁਸ਼ਕਿਲ ਆ, ਪਾਪਾ ਲਾਉਂਦੇ ਹੁੰਦੇ। ਤੇ ਗਾਇਸ, ਹੁਣ ਮੈਂ ਆਪਣੀ ਵੀਡੀਓ ਐਡਿਟ ਕਰ ਲਈ ਆ। ਤੇ ਮੰਮਾ, ਤੁਹਾਨੂੰ ਵੀਡੀਓ ਕਿੱਦਾਂ ਲੱਗੀ?
ਵਧੀਆ।
ਬੜੀਆ ਵੀਡੀਓ ਐਡਿਟ ਕੀਤੀ ਤੇ ਗਾਣਾ ਸਹੀ ਹੈ।
ਨਾਈਸ।
ਤੇ ਹੁਣ ਮੈਂ ਗਾਇਸ ਚੱਲੀ ਆ ਦੀ ਮਨੀਸ਼ਾ ਗਿੰਡਾ ਦੀ ਓਜੀ ਮਨੀਸ਼ਾ ਗਿੰਡਾ ਦੀ ਦ ਗ੍ਰੇਟ ਮਨੀਸ਼ਾ ਗਿੰਡਾ ਲੱਗੀ ਹੈ ਭਾਂਡੇ ਮਾਂਜਣ। This is reality. ਚੱਲੀ ਮੈਂ ਭਾਂਡੇ ਧੋਣ ਹੁਣ। ਗਾਇਸ ਗਾਇਸ ਮੈਂ ਆਪਣਾ ਕੰਮ ਕੁਮ ਕਰਕੇ ਫ੍ਰੀ ਹੋ ਚੁੱਕੀ ਹਾਂ ਤੇ ਹਨਾ ਮੈਂ ਇੰਸਟਾ ਦੀ ਪੋਸਟ ਵੀ ਪਾਤੀ ਆ, ਮਤਲਬ ਰੀਲ ਪਾਤੀ। ਜੇ ਤੁਸੀਂ ਦੇਖਣੀ ਤਾਂ ਡਿਸਕ੍ਰਿਪਸ਼ਨ 'ਚ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਆ, ਉੱਥੇ ਜਾਓ, ਜਾ ਕੇ ਦੇਖੋ, ਲਾਈਕ, ਸ਼ੇਅਰ, ਕਮੈਂਟ ਤੇ ਸਬ ਸਬਸਕ੍ਰਾਈਬ ਇੱਥੇ ਕਰੋ ਤੇ ਉੱਥੇ ਫੋਲੋ ਕਰੋ ਤੇ ਉਹ ਸ਼ੇਅਰ ਵੀ ਕਰੋ ਤੇ ਮੇਰੀ ਵਾਹਨ ਮੋਨਾ ਨੂੰ ਵੀ ਸਪਾਰਟ ਸਪਾਰਟ ਕਰੋ, ਸਪੋਰਟਸ ਕਰੋ ਮੇਰੀ ਬਹਿਨ ਮੋਨਾ ਨੂੰ ਵੀ।
ਨਹੀਂ ਨਹੀਂ, ਤੂੰ ਆਰਡਰ ਦਿੰਦੀ ਪਈ ਆ ਤੂੰ। ਰਿਕੁਐਸਟ ਕਰ, ਰਿਕੁਐਸਟ।
ਫੜੀ।
ਪਲੀਜ਼ ਪਲੀਜ਼। ਤੇ ਗਾਇਸ, ਮੰਮਾ ਜੀ ਬਾਹਰ ਖਮ ਖਾ ਖਮ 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 ਖਾ ਹੋਏ ਨੇ। ਮਮਾ ਕੰਮ ਕਰਦੇ ਪਾ।
ਹੋਰ ਕੀ ਕਰਨਾ?
ਅੰਮਾ।
ਮਜੇ ਨਾ ਕਰ।
ਅੰਮਾ, ਮੁੱਕਾ ਮਾਰੋ ਪੁੱਠੇ ਹੱਥ ਦਾ।
ਹੈਂ?
ਪੁੱਠੇ ਹੱਥ ਦਾ ਮੁੱਕਾ ਏਦਾਂ।
ਕਿਉਂ?
ਪਟਸ ਦਾ ਸ਼ਾਟ। ਤੁਹਾਨੂੰ ਛੇੜਦੀ ਆ ਕਿਉਂਕਿ। ਗਾਇਸ, ਸਾਡੇ ਤੋਂ ਨਾ ਇੱਕ ਹੈਂਡ ਵਾਸ਼ ਵਾਲੀ ਮਸ਼ੀਨ ਆ, ਜਿਹਦੇ ਵਿੱਚ ਉਹਦੀ ਸਾਬਣ ਆਟੋਮੈਟਿਕਲੀ ਬਾਹਰ ਆਉਂਦਾ ਆ ਹੈਂਡ ਵਾਸ਼ ਕਰਨ ਵਾਲਾ। ਤੇ ਉਹਦੇ ਨਾਲ ਸੈੱਲ ਮੁੱਕ ਗਏ ਸੀਗੇ ਤੇ ਪਾਪਾ ਨਵੇਂ ਸੈੱਲ ਲੈ ਆਏ ਆ ਤੇ ਆਹ ਵਾਲੇ ਪੁਰਾਣੇ ਸੀਗੇ, ਤੇ ਹੁਣ ਪਾਪਾ ਡਿਊਰਾ ਸੈੱਲ ਲੈ ਕੇ ਆਏ ਆ। ਇਹ ਕਹਿੰਦੇ ਲੌ ਟੂ ਐਕਸ ਲੌਂਗ ਲਾਸਟਿੰਗ ਆ। ਮੈਨੂੰ ਤਾਂ ਲੱਗਦਾ ਅਫਵਾਹ ਹੀ ਆ ਕਿ ਇਹ ਲੌਂਗ ਲਾਸਟਿੰਗ ਹੋਊਗੇ ਨਹੀਂ, ਹੋ ਵੀ ਸਕਦੇ, ਕੀ ਪਤਾ। ਉਹਦਾ ਮਸ਼ਹੂਰ ਤਾਂ ਬਹੁਤ ਆ ਵੀ ਜ਼ਿਆਦਾ ਚੱਲਦੇ ਆ, ਤੇ ਪਾਪਾ ਇਹੀ ਵਾਲੇ ਲੈ ਕੇ ਆਏ ਆ ਹੁਣ। ਗਾਇਸ, ਰਾਤ ਹੋ ਚੁੱਕੀ ਹੈ ਤੇ ਪਾਪਾ ਜਿਹੜੇ ਸੈੱਲ ਲੈ ਕੇ ਆਏ ਸੀ, ਪਤਾ ਨਹੀਂ ਪਾਪਾ ਨੇ ਪਾਏ ਕਿ ਨਹੀਂ।
ਪਾਤੇ।
ਪਾਤੇ ਸੀ ਸੈੱਲ ਤੇ ਪਾਪਾ ਨੇ ਪਾਤੇ ਸੀ।
ਹੂੰ।
ਹੁਣ ਮਸ਼ੀਨ ਦੁਬਾਰਾ ਚੱਲ ਪਈ ਹੈਂਡ ਵਾਸ਼ ਵਾਲੀ। ਤੇ ਗਾਇਸ, ਅਸੀਂ ਗਾਇਸ ਸੌਂਫ ਲੈ ਕੇ ਆਏ ਸੀ ਤੇ ਮੈਂ ਖਾਧੀ ਨਹੀਂ ਸੁੱਦਣ ਦੀ। ਇਹ 'ਚ ਕਾਫੀ ਜ਼ਿਆਦਾ ਰੰਗ ਬਿਰੰਗੀ ਆ, ਤੁਸੀਂ ਦੇਖ ਸਕਦੇ ਆ। ਤੇ ਹਨਾ ਗਾਇਸ, ਇਹਦੇ ਵਿੱਚੋਂ ਨਾ ਮੈਂ ਆਹ ਆ ਲਾਲ ਵਾਲਾ ਜਿਹੜਾ ਆਹ ਵਾਲਾ ਫਲੇਵਰ ਖਾ ਲਿਆ। ਇਹ ਖਾ ਲਿਆ ਤੇ ਮੇਰੀ ਇੱਥੇ ਜਾ ਕੇ ਜੰਮ ਗਿਆ ਗਾਇਸ, ਇੱਦਾਂ ਅੰਦਰ ਜਿੱਦਾਂ ਨਾ ਫੂਡ ਵਾਲੀ ਪਾਈਪ ਹੁੰਦੀ ਨਾ, ਉੱਥੇ ਜਾ ਕੇ ਜਿੱਦਾਂ ਜੰਮ ਜਾਏਗਾ ਹੁੰਦਾ।
ਹੂੰ।
ਗਾਇਸ, ਬਹੁਤ ਜ਼ਿਆਦਾ ਡਰਾਈ ਜਿਹਾ ਸੀਗਾ। ਫਿਰ ਮੈਂ ਪਾਣੀ ਪੀਤਾ, ਫੇਰ ਸਹੀ ਹੋਇਆ। ਅਜੀਬ ਜਿਹਾ, ਮੈਂ ਨਹੀਂ ਖਾਣਾ ਇਹ। ਪਤਾ ਨਹੀਂ ਕਿਹਨੇ ਖਾਧਾ ਸਾਰਾ, ਕਿਹਨੇ ਖਾਧਾ ਮੋਨਾ?
ਪਤਾ ਨਹੀਂ।
ਪਤਾ ਨਹੀਂ ਕਿਹਨੇ ਖਾਧਾ ਗਾਇਸ, ਮੈਨੂੰ ਇਹ ਨਹੀਂ ਪਤਾ ਜਿਹਨੇ ਖਾਧਾ ਉਹਦੇ ਜੰਮਿਆ ਨਹੀਂ, ਮੇਰੇ ਤੇ ਜੰਮ ਗਿਆ। ਮੋਨੇ, ਤੂੰ ਵੀ ਖਾਧਾ ਸੀ ਨਾ? ਇਹਦੇ ਵੀ ਗਾਇਸ ਜੰਮ ਜਿਹਾ ਗਿਆ ਸੀ ਤੇ ਬੜਾ ਹੀ ਅਜੀਬ ਜਿਹਾ ਫੀਲ ਹੁੰਦਾ ਸੀ ਨਾ ਬਾਅਦ ਚ।
ਹਾਂ।
ਮੈਨੂੰ ਵੀ ਅਜੀਬ ਜਿਹਾ ਫੀਲ ਹੁੰਦਾ ਸੀ, ਮੈਂ ਨਹੀਂ ਖਾਣਾ। ਤੇ ਮੈਂ ਬਾਕੀ ਇੱਕ ਆਹ ਖਾਧਾ ਸੀ, ਫਿਰ ਨਹੀਂ ਆਹ ਨਹੀਂ ਖਾਧਾ ਸੀ ਮੈਂ। ਫਿਰ ਮੈਂ ਆਹ ਖਾਧਾ ਸੀ, ਆਹ ਵਾਲੇ ਗ੍ਰੀਨ ਦੇ ਇੱਧਰ ਵਾਲੇ, ਔਰੇਂਜ, ਗ੍ਰੀਨ, ਵਾਈਟ ਜੇ, ਤੇ ਇਹ ਵਾਲੇ ਥੋੜ੍ਹੇ ਸਹੀ ਸੀਗੇ। ਤੇ ਗਾਇਸ, ਮੇਰਾ ਪਾਣੀ ਪਿਆ ਇੱਧਰ ਕਿਉਂਕਿ ਮੈਂ ਦਵਾ ਖਾਣੀ ਆ ਤੇ ਦਵਾਈ ਖਾਊਂਗੀ ਫਿਰ। ਤੇ ਗਾਇਸ, ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।